ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਹਨ ਸਿੰਘ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਨੇੜੇ ਡਗਰੂ ਵੀ ਰਹਿ ਜਾਂਦਾ, ਤਲਵੰਡੀ ਭਾਈ ਸ਼ਹਿਰ ਵੀ ਨੇੜੇ ਹੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵੱਡੇ ਕੱਦ ਕਾਠ ਵਾਲੀ ਵਹਿੜ ਵੇਖ ਰਹੇ ਆ, ਤਾਜੀ ਸੂਈ ਸਵਾਈ ਆ, ਮਗਰ ਵੱਛੀ ਆ, ਵੱਛੀ ਨੂੰ ਜਨਮ ਦਿੱਤਾ। ਵੀਰ ਦੱਸਦਾ ਕਿ ਚੰਗੇ ਸੀਵਨ ਦੀ, ਆਫ ਕੈਮਰਾ ਦੱਸਦਾ ਸੀ, ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰ ਲੈਂਦੇ ਆ, ਪੁੱਛ ਲੈਂਦੇ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਅਠਾਨਵੇਂ ਸੱਤ ਸੌ ਬਹੱਤਰ ਨੜਿਨਵੇਂ ਨੌ ਸਤਾਸੀ।
ਇੱਕ ਵਾਰੀ ਫੇਰ ਦੱਸ ਦਈਏ।
ਅਠਾਨਵੇਂ ਸੱਤ ਸੌ ਬਹੱਤਰ ਨੜਿਨਵੇਂ ਨੌ ਸਤਾਸੀ।
ਕਿੰਨਵਾਂ ਸੂਆ ਜਣੇ?
ਬਾਈ ਦੂਜਾ ਸੂਆ ਜੀ, ਵੀ ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਦੱਸਿਆ, ਬਾਕੀ ਅਗਲਾ ਜਿੰਨਾ ਮਰਜ਼ੀ ਮੰਨ ਲਵੇ।
ਠੀਕ ਹੈ।
ਆਪਾਂ ਪਿੱਛੇ ਵੀਡੀਓ ਪਾਈ ਸੀ, ਤੀਜੇ ਦੱਸਿਆ ਸੀ, ਆਪਾਂ ਤੀਜੇ ਹੀ ਦੱਸਿਆ ਜੀ।
ਹੂੰ
ਵੀ ਆਪਾਂ ਕਹੀ ਭਲਾ ਚੌਥਾ ਮੰਨ ਲਿਓ ਆਪਣੇ ਵੱਲੋਂ, ਆਪਾਂ ਨੂੰ ਕੀ ਆ ਨਾ ਜੀ।
ਹੂੰ ਆ ਸਹੀ ਆ। ਹੂੰ
ਦੂਜਾ ਸੂਆ ਦੱਸਿਆ ਬਾਈ, ਪਹਿਲੇ ਸੂਏ ਦੁੱਧ ਚਵਾਇਆ ਵੈੜ ਨੇ ਬਾਈ ਤੇਈ ਕਿਲੋ, ਐਤਕੀ ਉਹ ਤਾਂ ਜ਼ਿਆਦੇ ਆਂਦੇ ਸੀਗੇ ਚੌਵੀ ਪੱਚੀ ਕਿਲੋ ਦੁੱਧ, ਕੋਈ ਬਾਹਲਾ ਨਹੀਂ ਬਾਈ ਇਹਨੂੰ।
ਹੂੰ ਹੂੰ ਠੀਕ ਹੈ।
ਕੱਲ ਸੂਈ ਆ ਬਾਈ, ਮੰਨ ਲਾ ਅੱਜ ਸ਼ਾਮ ਨੂੰ ਚੌਥਾ ਡੰਗ ਹੋਣਾ ਹੈ।
ਹੂੰ ਠੀਕ ਹੈ।
ਹਾਂਜੀ
ਕੱਲ ਦੋ ਟਾਈਮ ਚਵਾਈ ਹੋ ਗਈ।
ਹਾਂਜੀ, ਸੁਬਾਹ ਹੋ ਗਈ, ਸੁਬਾਹ ਖਾਲੀ ਕੀਤੀ ਆ ਬਾਈ ਆਪਾਂ, ਆਏ ਨਹੀਂ ਵੀ ਮੰਨ ਲਾ ਵੀ ਆਪਣਾ ਤਾਂ ਚਲੋ ਵੈਸੇ ਹੀ ਸਵਾਬ ਬਣ ਗਿਆ ਜੀ ਵੀਡੀਓ ਦਾ ਤਾਂ, ਵੀ ਆਪਾਂ ਖਾਲੀ ਕੀਤੀ ਆ ਜਮਾਂ ਬਾਈ, ਧਾਰ ਧਾਰ ਵੀ ਨਹੀਂ ਛੱਡੀ ਗਈ।
ਹਾਂ, ਠੀਕ ਹੈ। ਹੂੰ ਹੂੰ ਠੀਕ ਹੈ। ਆ ਉਹ ਲੇਵਾ ਦੱਸੀ ਜਾਂਦਾ।
ਹਾਂਜੀ ਹਾਂਜੀ। ਤੇ ਬਾਕੀ ਬਾਈ ਵੱਛੀ ਪੀਡੀਐਫ ਦੇ ਸੀਮਨ ਦੀ ਦੱਸਦੇ ਸੀ, ਸੈਕਸਡ ਦੀ ਉਹ ਬੰਦੇ ਵੀ ਆਪਾਂ ਨਹੀਂ ਕਹਿੰਦੇਗੇ, ਠੀਕ ਹੈ ਕਿ ਨਾ?
ਠੀਕ ਹੈ। ਹੂੰ
ਆਪਾਂ ਐਵੇਂ ਕਹੀ ਆ ਜੀ ਹਾਂ ਬਾਈ ਵੀ ਇਹ ਪੀਡੀਐਫ ਦੀ ਕੋਈ ਵਾਕਈ। ਮੈਨੂੰ ਉਹਨਾਂ ਨੇ ਦੱਸੇ, ਕਹਿੰਦੇ ਬਹੁਤ ਚੰਗਾ ਸੀਮਨ ਭਰਾਇਆ ਸੀ, ਪੀਡੀਐਫ ਦਾ ਸੀਮਨ ਆ ਸੈਕਸਡ।
ਹੂੰ ਠੀਕ ਹੈ।
ਆਪਾਂ ਨੂੰ ਨਹੀਂ ਬਾਈ ਪਤਾ ਵੀ ਕਿਉਂ, ਆਪਾਂ ਨੂੰ ਕਿਹੜਾ ਕੋਈ ਨਾ ਆਪਣੇ ਕੋਲੇ ਕੋਈ ਸਬੂਤ ਆ ਨਾ ਕੋਈ ਕੁਛ ਆ।
ਹੂੰ ਹੂੰ
ਇਹ ਹੁਣ ਭੈਣ ਭਰਾ ਜਿਹੜਾ ਕੋਈ ਪਰਖ ਵਾਲਾ ਬਾਈ ਉਹਨੇ ਆਪ ਹੀ ਵੇਖ ਲੈਣੀ ਆ ਵੀ ਇਹ ਸਹੀ ਆ ਜਾਂ ਕਿਵੇਂ ਆ।
ਸਹੀ ਆ। ਬੌਲਾ ਕਿੰਨਾ ਕੁ ਜਿਹੜਾ ਚੋ ਲੈਣਾ?
ਬੌਲਾ ਬਾਈ ਤੇਰਾਂ ਚੌਦਾਂ ਕਿਲੋ ਬੌਲਾ।
ਕੱਲ ਦੀ ਸੂਈ ਥੱਲੇ।
ਹਾਂਜੀ, ਜੇ ਮੰਨ ਲਾ ਕੋਈ ਅੱਜ ਤੋਂ ਸਾਈ ਕਰ ਲਵੇ ਬੰਦਾ ਫੇਰ ਮੁੱਲ ਹੋਰ ਹੋਊਗਾ।
ਹੂੰ
ਜੇ ਕਿਸੇ ਨੇ ਦੁੱਧ ਚੌਵੀ ਪੱਚੀ ਕਿਲੋ ਚੋ ਕੇ ਲਿਜਾਣਾ ਹਫ਼ਤੇ ਦਸਾਂ ਤਾਈਂ ਦਿਨਾਂ ਤਾਈਂ ਉਹ ਵੀ ਚੋ ਕੇ ਲੈ ਜਾਵੇ ਬਾਈ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਹੂੰ ਠੀਕ ਹੈ। ਹੂੰ
ਬਾਕੀ ਬਾਈ ਵੱਛੀ ਵਾਲੀਆਂ ਕਮਾਲਾਂ ਹੀ ਹੋਈਆਂ ਪਈਆਂ,
ਦੋਸਤੋ ਬੱਚਾ ਮਗਰ ਬਹੁਤ ਸੋਹਣੀ ਵੱਛੀ ਆ।
ਹਜੇ ਨਹੀਂ ਬਾਈ ਮੰਨ ਲਾ ਖੜਿਆ ਜਾਂਦਾ, ਵਜਨ ਵੁਜਨ ਵੇਲ ਵੂਲ ਐਡੀ ਆ ਵੱਛੀ ਦੀ, ਸਹੀ ਮਾਇਨੇ ਹਜੇ ਨਹੀਂ ਖੜਨ ਲੱਗੀ ਬਾਈ।
ਹੂੰ
ਆਹ ਵੇਲਾ ਨਾੜੂਆ ਗਿੱਲਾ ਅਜੇ ਜਮਾਂ।
ਆਹ ਗਿੱਲਾ ਨਾੜੂਆ ਜਮਾ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ ਬੱਚਾ ਮਗਰ ਚੰਗਾ, ਜਿਹਦੇ ਗਾਂ ਪਸੰਦ ਆਊ ਥੋੜਾ ਜਿਹਾ ਬੱਚਾ ਵੀ ਗੌਰ ਨਾਲ ਅਗਲਾ ਸਾਂਭ ਲੇ, ਕਿਉਂਕਿ ਅੱਗੇ ਸਿਆਲ ਆਉਣਾ, ਜਿਹੜੇ ਨਹੀਂ ਦੁੱਧ ਛੱਡਦੇ ਤੇ ਤੁਹਾਨੂੰ ਪਤਾ ਹੀ ਆ ਸਿਆਲਾਂ 'ਚ ਬੱਚੇ ਦਾ ਔਖਾ ਹੋ ਜਾਂਦਾ। ਦੁੱਧ ਬਾਅਦ ਵਧੀਆ ਛੱਡ ਲਓ, ਬੱਚਾ ਚੰਗਾ, ਚੰਗੇ ਸੀਵਨ ਦਾ, ਪੂਰੀ ਚੰਗੀ ਟੌਪ ਦੀ ਵੱਛੀ ਤਿਆਰ ਹੋ ਜੂ। ਬਾਕੀ ਤੁਹਾਡੇ ਤੇ ਡਿਪੈਂਡ ਆ, ਜੇ ਦੁੱਧ ਛੱਡੋਗੇ ਸੇਵਾ ਕਰੋਗੇ ਤਾਂ ਵਧੀਆ ਬੱਚਾ ਤਿਆਰ ਹੋ ਜੂਗਾ। ਵੀਰ ਕਹਿੰਦਾ ਕੱਲ ਦੀ ਸੂਈ ਥੱਲੇ ਬੌਲਾ ਤੇਰਾਂ ਤੋਂ ਚੌਦਾਂ ਕਿਲੋ, ਚੌਵੀ ਪੱਚੀ ਕਿਲੋ ਵੀਰ ਦੱਸਦਾ ਦੁੱਧ ਪਿਆਉਣ ਵਾਲੀ ਵਹਿੜ ਆ ਇਹ। ਤੇ ਜਿਹੜੀ ਕੱਲ ਦੀ ਸੂਈ ਤੇਰਾਂ ਤੋਂ ਚੌਦਾਂ ਕਿਲੋ ਬੌਲਾ ਚਵਾਈ ਜਾਂਦੀ ਆ।
ਬਾਕੀ ਬਾਈ ਸੀਲ ਸਲੱਗ ਬਹੁਤ ਆ, ਐ ਨਹੀਂ ਕੋਈ ਚੱਕਰ ਗਾ ਵੱਛੀ ਨੂੰ ਜਮਾਂ ਹੀ।
ਠੀਕ ਹੈ। ਹੂੰ ਸੁਬਾਹ ਦੀ ਵੀਰ ਕਹਿੰਦਾ ਜਮਾਂ ਖਾਲੀ ਕੀਤੀ ਵੀ ਆ।
ਜਮਾਂ ਬਾਈ ਧਾਰ ਧਾਰ ਨਿਚੋੜੀ ਵੀ ਆ।
ਹੂੰ ਹਾਂ,
ਅੱਜ ਤੀਜਾ ਡੰਗ ਸੀ ਸੁਬਾਹ, ਧਾਰ ਧਾਰ ਨਿਚੋੜੀ ਵੀ ਆ ਬਾਈ, ਸ਼ਾਮ ਨੂੰ ਚੌਥਾ ਡੰਗ ਬਣਨਾ।
ਬਾਕੀ ਤੁਹਾਨੂੰ ਲੇਵਾ ਹੀ ਦੱਸੀ ਜਾਂਦਾ, ਜੇ ਸੁਬਾਹ ਦੀ ਨਾ ਖਾਲੀ ਕੀਤੀ ਹੁੰਦੀ ਲੇਵਾ ਪੱਟਾਂ 'ਚ ਫਸਿਆ ਪਿਆ ਹੋਣਾ ਸੀ, ਥਣ ਵੀ ਪੂਰੇ ਐਨ ਅਕੜਾਏ ਹੋਣੇ ਸੀ, ਕਿਉਂਕਿ ਦੁੱਧ ਛੱਡਿਆ ਹੋਣਾ ਸੀਗਾ ਤਾਂ। ਪਰ ਥਣ ਵੇਖ ਸਕਦੇ ਜਮਾਂ ਢਿੱਲੇ ਆ, ਨਰਮ ਪਏ ਵੇ ਆ, ਕਿਉਂਕਿ ਸੁਬਾਹ ਦੀ ਖਾਲੀ ਕੀਤੀ ਵੀ ਆ। ਬਾਰਾਂ ਕੁ ਵਜੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਸਾਰਾ ਦਿਨ ਪਿਆ ਬਾਈ ਯਾਰ, ਮੰਨ ਲਾ ਤਾਜੀ ਵੱਛੀ ਆ ਬਾਈ, ਅੱਜ ਤੋਂ ਹਫ਼ਤੇ ਦਸਾਂ ਦਿਨਾਂ ਨੂੰ ਦੁੱਧ ਤੇ ਆਉਣਾ ਵੈੜ ਨੇ ਬਾਈ, ਚੌਵੀ ਪੱਚੀ ਕਿਲੋ ਦੁੱਧ ਖੁੱਲਾ ਚ ਆਉਣਾ ਬਾਈ।
ਹੂੰ ਹੂੰ ਸਹੀ ਗੱਲ ਆ। ਹੂੰ
ਤੇ ਬਾਕੀ ਐਂ ਆ ਵੀ ਜੇ ਕੋਈ ਬੰਦਾ ਵੱਛੀ ਸਾਂਭ ਲੂਗਾ, ਗਾਂ ਨਾਲੋਂ ਜ਼ਿਆਦਾ ਚੰਗੀ ਵੱਛੀ ਆ ਹਨਾ ਜੀ, ਵੀ ਗਾਂ ਨਾਲੋਂ ਜ਼ਿਆਦਾ ਚੰਗੀ ਵੱਛੀ ਆ, ਪਰ ਰੌਲਾ ਤਾਂ ਸਾਂਭਣ ਦਾ ਬਾਈ, ਸੰਭਾਈ ਦਾ।
ਹੂੰ ਆ ਗਾਂ ਨਾਲ ਇਹ ਗੱਲ ਸਹੀ ਆ, ਰੌਲਾ ਸੰਭਾਈ ਦਾ, ਤਾਂ ਹੀ ਮੈਂ ਕਹਿਣਾ ਕਿ ਅੱਗੇ ਸਿਆਲ ਆਉਂਦਾ।
ਚਲ ਆਪਾਂ ਬਾਈ ਵੀ ਮੰਨ ਲਾ ਚਲੋ ਆਏ ਨਹੀਂ, ਅਗਲਾ ਕਈ ਵਾਰੀ ਕਹਿੰਦਾ ਗੱਲ ਬਣਾਉਂਦੇ ਆ ਅਗਲੇ ਵੀਡੀਓ ਦੇ ਵਿੱਚ।
ਹੂੰ ਹੂੰ ਹੂੰ
ਜਿੰਨਾ ਬੰਦਿਆਂ ਤੋਂ ਗਾਂ ਲਈ ਸੀ ਨਾ ਮੈਂ, ਉਹ ਬੰਦੇ ਸੁਬਾਹ ਬਾਈ ਮੇਰੇ ਨਾਲ ਦੋ ਘੰਟੇ ਮੱਥਾ ਮਾਰ ਕੇ ਗਏ ਆ।
ਅੱਛਾ।
ਮੈਨੂੰ ਕਹਿੰਦੇ ਸਾਨੂੰ ਵੱਛੀ ਦੇ, ਵੀ ਤੈਨੂੰ ਅਸੀਂ ਕਿਹਾ ਸੀਗਾ ਜੇ ਵੱਛੀ ਦਿੱਤੀ ਤਾਂ ਸਾਨੂੰ ਦੇਈਂ।
ਹਾਂ ਹਾਂ,
ਉਹਨਾਂ ਨੇ ਮੈਨੂੰ ਪਹਿਲਾਂ ਹੀ ਦੱਸਤਾ ਸੀ, ਕਹਿੰਦੇ ਸੈਕਸਲ ਸੀਮਨ ਭਰਾਇਆ ਹੋਇਆ, ਉਹਨਾਂ ਦੀ ਕੋਈ ਮਜਬੂਰੀ ਸੀ ਬਾਈ, ਚਲੋ ਹੁੰਦੀਆਂ ਕੋਈ ਘਰਾਂ 'ਚ ਸੌ ਮਜਬੂਰੀਆਂ ਬਾਈ, ਉਹਨਾਂ ਨੇ ਤਾਂ ਗਾਂ ਦੇਤੀ।
ਠੀਕ ਹੈ। ਹੂੰ
ਮੈਂ ਕਿਹਾ ਨਹੀਂ ਬਾਈ ਯਾਰ ਵੀ ਆਪਾਂ ਇਹ ਕੰਮ ਨਹੀਂ ਕਰਨਾ ਗਾ, ਵੀ ਐਵੇਂ ਆਪਾਂ ਕਹੀ ਜਾਈਏ ਬਾਈ ਉਹ ਤੀਹ ਦੀ ਲੈਂਦੇ ਸੀ ਉਹ ਵੀਹ ਦੀ, ਮੈਂ ਕਿਹਾ ਮੈਂ ਵੱਛੀ ਦੇਣੀ ਨਹੀਂ ਬਾਈ, ਜਿਹੜਾ ਬੰਦਾ ਗਾਂ ਲਊਗਾ ਉਸੇ ਨੂੰ ਵੱਛੀ ਦਊਂਗਾ।
ਹੂੰ ਹਾਂ ਵਾਹ, ਉਹੀ ਬੱਚੀ ਲੈ ਜੂਗਾ।
ਹਾਂਜੀ
ਦੋਸਤੋ ਬੱਚਾ ਪੂਰਾ ਹੀ ਚੰਗਾ, ਇਹ 'ਚ ਕੋਈ ਸ਼ੱਕ ਨਹੀਂ। ਗਾਂ ਤੁਹਾਡੀ ਸੇਵਾ ਨਾਲ ਇਹਨੇ ਪਾਲਣਾ, ਦੁੱਧ ਬਾਅਦ ਵਧੀਆ ਛੱਡ ਲਓ, ਦੋ ਕੁ ਮਹੀਨੇ ਦੁੱਧ ਪਿਆਉਣਾ ਪਊਗਾ, ਉਦੋਂ ਬਾਅਦ ਚ ਕਾਪ ਗਰੋਵਰ ਛੋਟੀ ਬੱਚਿਆਂ ਵਾਲੀ ਫੀਡ ਆਉਂਦੀ ਆ, ਤੜਕੇ ਪਾਈਆ ਕਪਾਤੀ, ਹੱਥ ਨੇ ਪਾਈਆ ਕਪਾਤੀ, ਤੇ ਇਹ ਖੀਰੀਆਂ ਸੂ ਪੈਂਦੀਆਂ। ਜਿਹੜਾ ਭੈਣ ਭਰਾ ਵਧੀਆ ਕੇਅਰ ਕਰਦਾ, ਬਾਰਾਂ ਤੇਰਾਂ ਮਹੀਨਿਆਂ ਦੀਆਂ ਸੀਵਨ ਲੈ ਜਾਂਦੀਆਂ।
ਬਾਈ ਯਾਰ ਆਪਾਂ ਕੋਈ ਉਵੇਂ ਨਹੀਂ ਆਂਦੇ, ਆ ਵੇਖ ਲਓ ਖੁਰਲੀ ਕਿੰਨੀ, ਮੁਲਕ ਦੇ ਖੁਰਲੀ ਦੇ ਬਰਾਬਰ ਹੋਣਾ ਬਾਈ।
ਹਾਂ ਹਾਂ ਹਾਂ, ਖੁਰਲੀ ਦੇ ਬਰੋਬਰ ਹੈ।
ਹਾਂਜੀ, ਵੀ ਮੰਨ ਲਾ ਗਾਂ ਕਿਰਾਂ ਖਾਲੀ ਕਰਤੀ।
ਹਾਂ,
ਮੈਨੂੰ ਤਾਂ ਜਦੋਂ ਮੈਂ ਵੇਖਿਆ ਮੈਂ ਕਿਹਾ ਯਾਰ ਵੱਛਾ ਨਰੋਆ ਵਾਲਾ ਕਰਕੇ, ਤੇ ਬਾਅਦ ਚ ਵੀ ਪਤਾ ਲੱਗਾ ਵੀ ਵੱਛੀ ਆਈ ਇੰਨੀ ਨਰੋਈ।
ਨਰੋਆ ਵਾਲਾ ਕਰਕੇ। ਹੂੰ ਜ਼ਿਆਦਾਤਰ ਨਰੋਏ ਵੱਛੇ ਹੀ ਹੁੰਦੇ, ਵੱਛੀਆਂ ਤਾਂ ਮਰੀਆਂ ਜਿਹੀਆਂ ਹੀ ਹੁੰਦੀਆਂ, ਪਰ ਫੁੱਲ ਚੰਗੀ ਵੱਛੀ ਹੈ।
ਹਾਂਜੀ
ਵਾਰ-ਵਾਰ ਕਹਿ ਰਹੇ ਕਿ ਗਾਂ ਨਾਲੋਂ ਜ਼ਿਆਦਾ ਚੰਗੀ ਵੱਛੀ ਹੈ, ਤੁਹਾਡੀ ਸੇਵਾ ਨਾਲ ਇਹਨੇ ਤਿਆਰ ਹੋਣਾ। ਤੇਰਾਂ ਤੋਂ ਚੌਦਾਂ ਕਿਲੋ ਬੌਲਾ ਤਿਆਰ ਹੈ ਕੱਲ੍ਹ ਦੀ ਸੂਈ ਥੱਲੇ, ਤੇ ਜਿਹੜੀ ਕੱਲ੍ਹ ਦੀ ਸੂਈ ਤੇਰਾਂ ਚੌਦਾਂ ਕਿਲੋ ਬੌਲਾ ਚਵਾਈ ਜਾਂਦੀ, ਫਿਰ ਚੌਵੀ ਪੱਚੀ ਕਿਲੋ ਇਹਨੇ ਦੁੱਧ ਪਿਆ ਦੇਣਾ। ਜੇ ਇਹ ਹੁੰਦੀ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ, ਫਿਰ ਤਾਂ ਸੱਤ ਅੱਠ ਕਿਲੋ ਬੌਲਾ ਹੋਣਾ ਸੀ। ਬਾਕੀ ਸੂਈ ਸਵਾਈ ਹੈ, ਦੋ ਟਾਈਮ ਚੋ ਲਿਓ, ਜਿਵੇਂ ਤੜਕੇ ਬਾਈ ਨੇ ਖਾਲੀ ਕੀਤੀ ਆ।
ਬਾਕੀ ਬਾਈ ਵੱਡੀ ਆ, ਕੋਈ ਛੋਟੀ ਨਾ ਇਹ ਨਹੀਂ ਵੀ ਛੋਟੀ ਮੰਨ ਕੇ ਨਾ ਕੋਈ ਭਰਾ ਆਵੇ ਵੀ ਕਵੇ ਛੋਟੀ ਆ।
ਹੂੰ ਹੂੰ
ਬਾਕੀ ਥਣ ਲੇਵੇ ਦੀ ਬਾਈ ਬਹੁਤ ਸਾਫ ਆ ਵੈੜ, ਲੈ
ਹੂੰ ਇਹ ਤਾਂ ਗੱਲ ਹੈਗੀ ਆ।
ਐ ਕਾਗਜ਼ ਵਰਗਾ ਪਿਆ ਬਾਈ, ਲੈ ਵੀ ਖਾਲੀ ਕੀਤੀ ਵੀ ਆ ਆਪਣੀ ਤਾਂ।
ਹੂੰ ਕੋਈ ਬਾਕੀ ਸੁਬਾਹ ਵੀ ਇਹ ਕਿਹੜਾ ਕੋਈ ਯਾਰ ਕੁੰਭ ਦਾ ਮੇਲਾ, ਤੜਕੇ ਵੀ ਛੇ ਸੱਤ ਵਜੇ ਅਗਲਾ ਚੋਲੇ ਆ ਕੇ, ਆਥਣੇ ਫੇਰ ਛੇ ਸੱਤ ਵਜੇ ਚੋਲੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਕੱਢ ਲੇ।
ਹਾਂਜੀ
ਤੇਰਾਂ ਚੌਦਾਂ ਕਿਲੋ ਬੌਲਾ ਕੰਡੇ ਤੇ ਜੋਖ ਲਏ ਅਗਲਾ।
ਰੌਲਾ ਤਾਂ ਆਇਆ ਨਾ ਬਾਈ, ਆਪਾਂ ਵੱਛੀ ਵੇਖ ਕੇ ਐਵੇਂ ਕਹਿ ਦਈਏ ਬਾਈ ਆਪਾਂ ਤਾਂ ਫਾਰਮ ਚੋਂ ਲਈ ਆ ਇਹ ਹਨਾ ਜੀ, ਵੀ ਘਰੇਲੂ ਪਰਿਵਾਰ ਕੋਲੋਂ ਲਈ ਆ, ਤੇ ਘਰੇਲੂ ਘਰੇਲੂ ਪਰਿਵਾਰ ਕੋਲੋਂ ਹੀ ਦੱਸਿਆ ਬਾਈ ਆਪਾਂ ਵੀ।
ਹੂੰ ਕਿੰਨੇ ਦੀ ਜਣੇ ਜੈ ਜਬਾ?
ਇਹ ਬਾਈ ਯਾਰ ਵੀ ਜੇ ਤਾਂ ਕਿਸੇ ਨੇ ਮੰਨ ਲਾ ਚੌਵੀ ਪੱਚੀ ਕਿਲੋ ਦੁੱਧ ਚੋ ਕੇ ਲੈ ਜਾਣੀ ਆ, ਫਿਰ ਤਾਂ ਨੱਬੇ ਹਜ਼ਾਰ ਦੀ ਵੀ ਦੇਵਾਂਗੇ ਆਪਾਂ ਵੀ।
ਹੂੰ ਹੂੰ
ਜੇ ਕਿਸੇ ਨੇ ਅੱਜ ਵਹਿੜ ਲੈ ਜਾਣੀ ਆ ਮੰਨ ਲਾ ਐ ਪਝੱਤਰ ਹਜ਼ਾਰ ਰੁਪਏ ਚੋਂ ਮਾਨ ਤਾਨ ਕਰਾਂਗੇ।
ਠੀਕ ਹੈ।
ਬਾਕੀ ਬਈ ਏਡੀ ਵਹਿੜ ਦਾ ਪਝੱਤਰ ਹਜ਼ਾਰ ਰੁਪਏ ਮੰਗਦਾ ਨਹੀਂਗਾ ਕੋਈ। ਇਹ ਆਪਾਂ ਨੂੰ ਵੀ ਪਤਾ ਵੀ ਚਲੋ ਆਪਾਂ ਨੂੰ ਕਿਸੇ ਭਾਅ ਨਾਲ ਮਿਲ ਗਈ, ਆਪਾਂ ਗਾਂਹ ਕਿਸੇ ਭੈਣ ਭਰਾ ਦੇ ਘਰੇ ਦੁੱਧ ਜਾ ਵੜੂਗਾ, ਆਪਾਂ ਭਾਅ ਨਾਲ ਦੇ ਦਾਂਗੇ ਜੀ।
ਹੂੰ ਹਾਂ ਹੂੰ ਸਹੀ ਹੈ। ਦੋਸਤੋ, ਵੀਰ ਕਹਿੰਦਾ ਜੇ ਕਿਸੇ ਨੇ ਚੌਵੀ ਪੱਚੀ ਕਿਲੋ ਦੁੱਧ ਚੋ ਕੇ ਲੈ ਜਾਣਾ ਤੇ ਆਪਾਂ ਚਵਾ ਦਿਆਂਗੇ।
ਆ ਵੀ ਨਾੜ ਵੇਖੀ ਬਾਈ।
ਹੂੰ ਠੀਕ ਹੈ। ਹੂੰ ਸਹੀ ਹੈ। ਚੌਵੀ ਪੱਚੀ ਕਿਲੋ ਦੁੱਧ ਚੋ ਕੇ ਲੈ ਜਾਣੀ ਚਾਹੁੰਦਾ ਬਾਈ ਕਹਿੰਦਾ ਅੱਜ ਤੋਂ ਸੱਤਾਂ ਦਸਾਂ ਦਿਨਾਂ ਨੂੰ ਚੌਵੀ ਪੱਚੀ ਕਿਲੋ ਦੁੱਧ ਚਵਾ ਕੇ ਦੇ ਦੂੰਗਾ, ਨੱਬੇ ਹਜ਼ਾਰ ਦੀ ਦੇਊਂਗਾ। ਅੱਜ ਦੇਊਂ ਵੀਰ ਕਹਿੰਦਾ ਪਝੱਤਰ ਹਜ਼ਾਰ ਦੀ, ਜੇ ਕੋਈ ਅੱਜ ਲੈ ਜਾਣੀ ਚਾਹੁੰਦਾ ਤੇਰਾਂ ਚੌਦਾਂ ਕਿਲੋ ਬੌਲਾ ਚੋ ਕੇ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।